ਅਨਹਦ ਨਾਦ ਅਤੇ ਪ੍ਰਕਾਸ਼ ਦਾ ਮੇਲ ਕਦੋਂ ਹੁੰਦਾ ਹੈ? ਜਦੋਂ ਸਾਡੇ ਅੰਦਰ ਇਹ ਸਵਾਲ ਪੈਦਾ ਹੁੰਦਾ, ਸਾਡਾ ਮਨ ਸ਼ਾਂਤ ਹੋ ਜਾਂਦਾ, ਸਾਇਲੈਂਟ ਹੋ ਜਾਂਦਾ, ਦੁਨੀਆ ਦੇ ਉਹ ਸਾਰੇ ਹੀ ਵਿਚਾਰ ਆਪਣੇ ਆਪ ਪਰੇ ਹੋ ਜਾਂਦੇ। ਹੁਣ ਇਹ ਦੋ ਚੀਜ਼ਾਂ ਅਜਿਹੀਆਂ ਨੇ ਜੋ ਸਾਡੇ ਜ਼ੋਰ ਲਾਉਣ ਦੇ ਨਾਲ ਨਾ ਚੱਲਣਗੀਆਂ, ਨਾ ਦਿਸਣਗੀਆਂ। ਕਦੀ ਸਾਡੇ ਨਾਲ ਇੱਦਾਂ ਹੋਇਆ ਕਿ ਆਪਾਂ ਧਿਆਨ ਦੇ ਵਿੱਚ ਬੈਠੇ ਹੋਈਏ ਅਤੇ ਸਾਨੂੰ ਅੰਦਰੋਂ ਕੁਝ ਨਾ ਕੁਝ ਸੁਣਾਈ ਦਿੱਤਾ ਹੋਵੇ, ਜਿਹਨੂੰ ਕਿਸੇ ਨੇ ਵਜਾਇਆ ਨਾ ਹੋਵੇ, ਜਾਂ ਕੋਈ ਆਪਾਂ ਪ੍ਰਕਾਸ਼ ਵੇਖਿਆ ਕਿ ਜੋ ਆਪਾਂ ਨੂੰ ਬਾਹਰੋਂ ਨਹੀਂ ਦਿਸਿਆ, ਅੰਦਰੋਂ ਦਿਸਿਆ, ਅੰਤਰਗਤ ਉਤਰਿਆ ਤੇ ਦਿਸਿਆ। ਬਾਕੀ ਅਲੱਗ-ਅਲੱਗ ਤਰ੍ਹਾਂ ਦੇ ਪ੍ਰਕਾਸ਼ ਦਿਖਾਈ ਦਿੰਦੇ ਆ, ਉਹ ਤੱਤਾਂ ਦੇ ਪ੍ਰਕਾਸ਼ ਆ। ਅਜਿਹਾ ਸਾਊਂਡ ਅੰਦਰੋਂ ਪ੍ਰਗਟ ਹੁੰਦਾ ਹੈ ਜੋ ਸਾਨੂੰ ਇੱਦਾਂ ਲੱਗਦਾ ਕਿ ਇਹ ਸਾਨੂੰ ਅੰਦਰ ਨੂੰ ਬੁਲਾ ਰਿਹਾ ਆ, ਅੰਤਰਗਤ। ਇਹ ਕੋਈ ਆਮ ਵਿਸ਼ਾ ਨਹੀਂ ਹੈਗਾ। ਜਿਹੜਾ ਜੀਵ ਪਰਮਾਤਮਾ ਨੂੰ ਮਿਲਣ ਦੀ ਲਾਲਸਾ ਰੱਖੇਗਾ ਕਿ ਮੈਂ ਪਰਮਾਤਮਾ ਨੂੰ ਮਿਲਣਾ ਚਾਹੁੰਦਾ ਹਾਂ, ਜਾਂ ਜੋ ਸੰਸਾਰ ਦੇ ਵਿੱਚ ਆ ਕੇ ਸੰਸਾਰ ਦੀਆਂ ਸਾਰੀਆਂ ਚੀਜ਼ਾਂ ਤੋਂ ਉਦਾਸੀ ਧਾਰ ਲਈ, ਮਾਇਆ ਦਾ ਉਹਨੂੰ ਪਤਾ ਲੱਗ ਗਿਆ ਵੀ ਕਿੱਥੇ ਕਿੱਥੇ ਮਾਇਆ ਆ, ਤਾਂ ਉਹ ਉਹਨਾਂ ਤੋਂ ਦੂਰ ਜਾਣ ਦੀ ਜੇ ਕੋਸ਼ਿਸ਼ ਕਰਦਾ ਆ ਤਾਂ ਅੰਤਰਗਤ ਜਾਵੇਗਾ। ਇਹੀ ਚੀਜ਼ਾਂ ਜੀਵ ਨੂੰ ਅੰਤਰਗਤ ਠਹਿਰਾਓ ਦੇ ਵਿੱਚ ਲੈ ਕੇ ਜਾਂਦੀਆਂ। ਇਹ ਮਨ ਦੀ ਜਿਹੜੀ ਯਾਤਰਾ ਆ, ਇੱਥੇ ਬਾਹਰਲੀਆਂ ਜਿੰਨੀਆਂ ਵੀ ਚੀਜ਼ਾਂ ਆ ਉਹ ਸਾਰੀਆਂ ਥੱਲੇ ਰਹਿ ਜਾਂਦੀਆਂ। ਮਨ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਜਾਂਦਾ, ਨਹੀਂ ਚਾਹੀਦੀਆਂ। ਜਦੋਂ ਆਪਾਂ ਬਾਹਰਲੀ ਦੁਨੀਆ ਛੱਡਦੇ ਹਾਂ ਤਾਂ ਫਿਰ ਅੰਦਰਲੀ ਜੋ ਦੁਨੀਆ ਆ ਉਹ ਆਪਣੇ ਆਪ ਬੋਲਣੀ ਸੁਣਨੀ ਸ਼ੁਰੂ ਹੋ ਜਾਂਦੀ ਆ, ਦਿਸਣੀ ਵੀ ਸ਼ੁਰੂ ਹੋ ਜਾਂਦੀ ਆ। ਜਦੋਂ ਆਪਾਂ ਆਪਣੀਆਂ ਅੱਖਾਂ ਬੰਦ ਕਰਦੇ ਹਾਂ, ਆਪਣੇ ਹੀ ਆਪ ਅੰਤਰਗਤ ਦੇ ਵਿੱਚ ਉਤਰਦੇ ਹਾਂ, ਤਾਂ ਵੈਸੇ ਤਾਂ ਕਈ ਨਿਸ਼ਾਨੀਆਂ ਪ੍ਰਗਟ ਹੁੰਦੀਆਂ, ਪਰ ਖਾਸ ਦੋ ਨਿਸ਼ਾਨੀਆਂ ਨੇ। ਇੱਕ ਹੈ ਅਨਹਦ ਨਾਦ, ਜੋ ਗੁਰੂ ਜੀ ਕਹਿੰਦੇ ਕਿ ਉਸ ਪਰਮਾਤਮਾ ਦੇ ਮੁਖ ਦੀ ਆਵਾਜ਼ ਹੈ। ਇਹ ਕਦੇ ਵੀ ਕਹਿੰਦੇ ਰੁਕੀ ਨਹੀਂ ਹੈ, ਪਹਿਲਾਂ ਵੀ ਸੀ, ਹੁਣ ਵੀ ਚੱਲਦੀ ਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਅਟਲ ਚੱਲਦੀ ਰਹੇਗੀ। ਦੂਸਰਾ ਹੈ ਉਹ ਪ੍ਰਕਾਸ਼, ਅਜਿਹੀ ਜੋਤ ਜੋ ਇਸ ਮਨ ਦੇ ਵਿੱਚ ਹੀ ਲੁਕੀ ਹੋਈ ਹੈ। ਇਹ ਸਾਡੇ ਮਨ ਨੂੰ ਅੱਗੇ ਮੂਲ ਤੱਕ ਲੈ ਕੇ ਜਾਂਦੀ ਹੈ। ਇਹ ਦੋਵੇਂ ਸਾਡੇ ਅੰਤਰਗਤ ਹੁੰਦੀਆਂ ਅਤੇ ਪ੍ਰਗਟ ਇਹ ਉਦੋਂ ਹੁੰਦੀਆਂ ਜਦੋਂ ਕੋਈ ਵੀ ਨਾਮ ਅਭਿਆਸੀ ਸੱਚੇ ਮਨ ਤੋਂ ਸੇਵਾ, Simran, ਨਾਮ ਜਪ, ਭਗਤੀ ਦੇ ਵਿੱਚ ਲੱਗ ਜਾਂਦਾ। ਹੁਣ ਬੜੇ ਹੀ ਭਾਗਾਂ ਵਾਲੇ ਜੀਵ ਨੇ ਜੇ ਉਹਨਾਂ ਨੂੰ ਨਾਦ ਵੀ ਸੁਣਾਈ ਦੇ ਰਿਹਾ ਅਤੇ ਪ੍ਰਕਾਸ਼ ਵੀ ਦਿਖਾਈ ਦੇ ਰਿਹਾ, ਉਹਨਾਂ ਨੂੰ ਇੰਝ ਲੱਗੇਗਾ ਕਿ ਇਹ ਸਾਡੇ ਮਨ ਨੂੰ ਇੱਕ ਪੁਕਾਰ ਆ ਰਹੀ ਆ ਕਿ ਮੇਰੇ ਕੋਲ ਆ ਜਾ। ਇਹ ਬਿਨਾਂ ਸ਼ਬਦਾਂ ਤੋਂ ਹੀ ਇੱਕ ਮਨ ਦੇ ਵਿੱਚ ਖਿਚਾਵ ਪੈਦਾ ਹੁੰਦਾ। ਇੱਕ ਆਪਾਂ ਚੀਜ਼ ਨੂੰ ਸੁਣ ਰਹੇ ਹਾਂ, ਦੂਸਰਾ ਵੇਖ ਰਹੇ ਹਾਂ ਅਤੇ ਮਨ ਦੀ ਜੋ ਪਿਆਸ ਆ ਉਹ ਬੁੱਝ ਰਹੀ ਆ, ਨਾਲੋਂ ਨਾਲ ਮਨ ਦਾ ਇਸ਼ਨਾਨ ਵੀ ਹੋ ਰਿਹਾ। ਹੁਣ ਨਾਮ ਅਭਿਆਸੀ ਇਹਨਾਂ ਚੀਜ਼ਾਂ ਨੂੰ ਪ੍ਰੈਕਟੀਕਲ ਲੈਂਦੇ ਨੇ, ਆਪ ਅਭਿਆਸ ਕਰਦੇ ਨੇ, ਆਪਣੇ ਮਨ ਨੂੰ ਵਿਚਾਰ ਰਹਿਤ ਕਰਕੇ ਮਾਇਆ ਤੋਂ ਦੂਰ ਲਿਜਾ ਕੇ ਦਸਵੇਂ ਦੁਆਰ ਤੋਂ ਵੀ ਅੱਗੇ ਜਾ ਕੇ ਇਹਨਾਂ ਚੀਜ਼ਾਂ ਨੂੰ ਅਨੁਭਵ ਕਰਦੇ ਨੇ। ਹੁਣ ਇਹ ਸਪਸ਼ਟ ਸੱਚਾਈ ਹੈ, ਜੋ ਜੀਵ ਮਿਹਨਤ ਕਰਕੇ ਇੱਥੇ ਤੱਕ ਜਾਵੇਗਾ ਉਹ ਇਹਨਾਂ ਚੀਜ਼ਾਂ ਨੂੰ ਮਹਿਸੂਸ ਕਰੇਗਾ। ਜੇ ਉਹ ਕੋਈ ਜੀਵ ਪ੍ਰੇਮ ਦੇ ਨਾਲ ਗੁਰੂ ਦੇ ਲੜ ਲੱਗ ਕੇ ਮਨ ਨੂੰ ਸਮਰਪਿਤ ਕਰਕੇ ਬਿਨਾਂ ਕੋਈ ਦੁਨਿਆਵੀ ਇੱਛਾ ਰੱਖ ਕੇ ਇਹ ਕੰਮ ਕਰੂਗਾ। ਹੁਣ ਇਹ ਪ੍ਰਕਾਸ਼ ਵੀ ਬਾਹਰ ਨਹੀਂ ਹੈ, ਜੀਵ ਨੂੰ ਅੰਤਰਗਤ ਹੀ ਦਿਖਾਈ ਦਿੰਦਾ ਹੈ। ਜਦੋਂ ਜੀਵ ਆਪਣੇ ਮਨ ਨੂੰ ਥਿਰ ਕਰ ਲੈਂਦਾ ਹੈ, ਸ਼ਬਦਾਂ ਨੂੰ ਸੁਣਦਾ ਆ, ਸੇਵਾ ਕਰਦਾ ਆ, ਆਪਣੇ ਆਪ ਨੂੰ ਸਮਰਪਿਤ ਰੱਖਦਾ ਉਸ ਦਰ 'ਤੇ, ਕਦੀ ਇਹ ਪ੍ਰਕਾਸ਼ ਤਾਰੇ ਵਾਂਗ ਚਮਕਦਾ, ਕਦੀ ਨਿੱਕੇ ਜਿਹੇ ਬਿੰਦੂ ਵਾਂਗ ਚਮਕਦਾ, ਕਈ ਜੀਵਾਂ ਨੂੰ ਬਹੁਤ ਵੱਡੇ ਰੂਪ ਦੇ ਵਿੱਚ ਦਿਖਾਈ ਦਿੰਦਾ। ਇਹ ਕੋਈ ਵਸਤੂ ਨਹੀਂ ਆ, ਆਤਮਾ ਦੀ ਜੋ ਚੇਤਨਾ ਆ ਉਹਦੀ ਪੁਕਾਰ ਆ, ਸਾਡਾ ਮੂਲ ਆ, ਜੋ ਸਾਨੂੰ ਹਰ ਸਮੇਂ ਅੰਦਰ ਬੁਲਾ ਰਹੀ ਆ। ਇਹ ਕੋਈ ਬਾਹਰੀ ਸੰਸਾਰ ਨਹੀਂ ਹੈ, ਅੰਦਰਲਾ ਚਮਤਕਾਰ ਆ। ਇਹ ਉਦੋਂ ਪ੍ਰਗਟ ਹੁੰਦਾ ਹੈ ਜਦੋਂ ਕੋਈ ਜੀਵ ਧਿਆਨ ਦੇ ਵਿੱਚ ਉਤਰਦਾ ਆ। ਜਿਵੇਂ ਜਿਵੇਂ ਜੀਵ ਆਪਣੇ ਧਿਆਨ ਨੂੰ ਉੱਪਰ ਚੁੱਕਦਾ ਜਾਂਦਾ, ਇਹ ਜੋ ਪ੍ਰਕਾਸ਼ ਹੈ ਇਹ ਆਪਣੀਆਂ ਸੀਮਾਵਾਂ ਨੂੰ ਛੱਡ ਕੇ ਫੈਲਣਾ ਸ਼ੁਰੂ ਕਰ ਦਿੰਦਾ। ਇਹ ਇੱਕ ਅਜਿਹੀ ਰੋਸ਼ਨੀ ਪ੍ਰਕਾਸ਼ ਦੇ ਵਿੱਚ ਬਦਲ ਜਾਂਦਾ ਜੋ ਸ਼ਾਂਤੀ, ਆਨੰਦ, ਟਿਕਾਊ ਦੇ ਨਾਲ, ਸਕੂਨ ਦੇ ਨਾਲ ਭਰੀ ਹੋਈ ਆ। ਇਹ ਬੜੇ ਪ੍ਰੇਮ ਦੇ ਨਾਲ ਉਹ ਦਿਖਾਈ ਦਿੰਦਾ ਆ ਅਤੇ ਇਸ ਮਨ ਨੂੰ ਆਪਣੇ ਘਰ ਵੱਲ ਜਾਣ ਲਈ ਪ੍ਰੇਰਿਤ ਕਰਦਾ ਹੈ। ਹੁਣ ਇੱਕ ਪਰਮਾਤਮਾ ਦੇ ਵਿੱਚੋਂ ਹੀ ਇਹ ਦੋਵੇਂ ਚੀਜ਼ਾਂ ਦਿਖਾਈ ਦਿੰਦੀਆਂ ਹੈ, ਇੱਕੋ ਹੀ ਚੀਜ਼ ਪਰ ਦੋ ਦੋ ਰੂਪਾਂ ਦੇ ਵਿੱਚ ਦਿਖਾਈ ਦਿੰਦੀਆਂ। ਆਪਾਂ ਵੇਖਾਂਗੇ ਕਿ ਜਦੋਂ ਸਾਡੇ ਅੰਦਰ ਉਹ ਸ਼ਬਦ ਪ੍ਰਗਟ ਹੋ ਜਾਂਦੇ ਆ, ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਵੀ ਇਹ ਦੁਨੀਆ ਸਾਡਾ ਧਿਆਨ ਆਪਣੇ ਵੱਲ ਨੂੰ ਇੱਕ ਚੁੰਬਕ ਦੀ ਤਰ੍ਹਾਂ ਖਿੱਚਦੀ ਆ। ਮਹਿਸੂਸ ਕਰਕੇ ਵੇਖਣਾ, ਇਹ ਸ਼ਾਂਤੀ ਦਾ ਇੱਕ ਸੋਮਾ ਆ ਅਤੇ ਸ਼ਾਂਤੀ ਇੱਕ ਮੈਗਨੇਟ ਦੀ ਤਰ੍ਹਾਂ ਕੰਮ ਕਰਦੀ ਆ ਅਤੇ ਮਨ ਨੂੰ ਖਿੱਚਦੀ ਆ। ਪ੍ਰਕਾਸ਼ ਉਸ ਰਸਤੇ ਨੂੰ ਪ੍ਰਕਾਸ਼ਮਾਨ ਕਰ ਦਿੰਦਾ ਜਿੱਥੇ ਹਨੇਰਾ ਆ। ਮਨ ਜਿਹੜਾ ਆ ਉਹ ਮਾਇਆ ਦੀਆਂ ਬੇੜੀਆਂ ਨੂੰ ਤੋੜ ਕੇ ਇਹਨਾਂ ਦੋਹਾਂ ਚੀਜ਼ਾਂ ਵੱਲ ਵੱਧਦਾ ਆ। ਇਹ ਇਕੱਠੀਆਂ ਹੀ ਪ੍ਰਗਟ ਹੋ ਜਾਂਦੀਆਂ ਫਿਰ ਜਦੋਂ ਜੀਵ ਸੱਚੇ ਮਨ ਦੇ ਨਾਲ ਇਸ ਦਰ 'ਤੇ ਬੈਠ ਕੇ ਭਗਤੀ ਕਰਦਾ ਹੈ। ਜਾਂ ਇਹ ਮੰਨ ਲਓ ਕਿ ਜਿਵੇਂ ਕੋਈ ਮਨ ਮਹਾਰਾਜ ਤਾਂ ਦੱਸਦੇ ਆ ਕਿ ਮਨ ਕੈਦ ਹੋਇਆ ਆ ਮਾਇਆ ਦੇ ਇਲਾਕੇ ਵਿੱਚ। ਹੁਣ ਆਪਾਂ ਕਈ ਚੀਜ਼ਾਂ ਦੇਖਦੇ ਹਾਂ ਸੰਸਾਰ ਦੇ ਵਿੱਚ, ਜਿਵੇਂ ਪੰਛੀ ਰੱਖ ਲਓ, ਆਪਾਂ ਉਹਨਾਂ ਨੂੰ ਤੋਤਾ ਰੱਖ ਲਓ, ਆਪਾਂ ਉਹਨੂੰ ਪਿੰਜਰੇ ਵਿੱਚ ਬੰਦ ਰੱਖਦੇ ਹਾਂ, ਪਰ ਜੇ ਆਪਾਂ ਉਹਨੂੰ ਛੱਡ ਦਈਏ ਤਾਂ ਉਹ ਆਜ਼ਾਦ ਕਹਿਲਾਊਗਾ। ਇਸੇ ਤਰ੍ਹਾਂ ਮਨ ਵੀ ਆਜ਼ਾਦ ਹੋ ਕੇ ਉਸ ਦਰ 'ਤੇ ਜਦੋਂ ਵਾਰ-ਵਾਰ ਬਹਿੰਦਾ ਹੈ ਤਾਂ ਉਹਨੂੰ ਸ਼ਬਦ ਵੀ ਸੁਣਾਈ ਦਿੰਦੇ ਆ, ਪ੍ਰਕਾਸ਼ ਵੀ ਦਿਖਾਈ ਦਿੰਦਾ। ਹੁਣ ਇਹ ਦੋਵੇਂ ਚੀਜ਼ਾਂ ਪ੍ਰਗਟ ਕਦੋਂ ਹੋ ਜਾਂਦੀਆਂ? ਸਿੱਧੀ ਸਿੱਧੀ ਗੱਲ ਕਰੀਏ ਆਪਾਂ ਕਿ ਜਦੋਂ ਆਪਾਂ ਗੁਰੂ ਦੇ ਚਰਨਾਂ ਦੇ ਵਿੱਚ ਪੈਂਦੇ ਹਾਂ, ਬੇਨਤੀਆਂ ਕਰਦੇ ਹਾਂ ਸੰਸਾਰ ਤੋਂ ਉੱਪਰ ਉੱਠ ਕੇ ਕਿ ਸਾਨੂੰ ਸੰਸਾਰ ਨਹੀਂ ਚਾਹੀਦਾ, ਪਤਾ ਨਹੀਂ ਕਿੱਥੇ ਉਹ ਭੁੱਲ ਭੁਲੇਖੇ ਬੇਨਤੀ ਹੋ ਗਈ, ਮਾਲਕ ਨੇ ਕਿਰਪਾ ਕਰ ਦਿੱਤੀ। ਫਿਰ ਜੀਵ Simran ਕਰਦਾ, ਫਿਰ ਜੀਵ ਧਿਆਨ ਦੇ ਵਿੱਚ ਬਾਰ-ਬਾਰ ਜਾਂਦਾ, ਬਾਰ-ਬਾਰ। ਦੁਨੀਆ ਇਹਨੂੰ ਕਮਲਾ ਕਹਿਣਾ ਸ਼ੁਰੂ ਕਰ ਦਿੰਦੀ ਵੀ ਭਾਈ ਇਹ ਕਮਲਾ ਹੋ ਗਿਆ, ਇਹਨੂੰ ਸੰਸਾਰ ਦਾ ਕੋਈ ਰੋਗ ਲੱਗ ਗਿਆ ਜਿਹਦੇ ਕਰਕੇ ਇਹ ਵਾਰ-ਵਾਰ ਧਿਆਨ ਦੇ ਵਿੱਚ ਉਤਰ ਰਿਹਾ। ਜਦੋਂ ਜੀਵ ਧਿਆਨ ਦੇ ਵਿੱਚ ਬੈਠਦਾ, ਇਹ ਐਨਰਜੀ ਸਾਡੀ ਉੱਪਰ ਨੂੰ ਫਲੋ ਕਰਦੀ ਆ, ਤੀਸਰੇ ਨੇਤਰ ਵੱਲ ਨੂੰ ਜਾਂਦੀ ਆ, ਦਸਮ ਦਵਾਰ ਵੱਲ ਨੂੰ ਜਾਂਦੀ ਆ। ਐਨਰਜੀ ਜਿੰਨੀ ਜ਼ਿਆਦਾ ਫਲੋ ਕਰੂਗੀ, ਉਨੀ ਹੀ ਜਲਦੀ ਇਹ ਜਿੰਨੇ ਵੀ ਅਨੁਭਵ ਨੇ ਉਹ ਦਰ 'ਤੇ ਬੈਠਿਆਂ ਨੂੰ ਮਹਿਸੂਸ ਹੁੰਦੇ ਨੇ। ਉਦੋਂ ਹੀ ਇਹ ਘਟਨਾਵਾਂ, ਇਹ ਅਵਸਥਾਵਾਂ ਬਣਦੀਆਂ ਨੇ। ਹੁਣ ਕਈ ਜੀਵਾਂ ਨੂੰ ਪਤਾ ਕੀ ਲੱਗਦਾ, ਉਹ ਹਨੇਰੇ ਕਮਰੇ 'ਚ ਬੈਠੇ ਹੁੰਦੇ ਆ, ਇੱਕਦਮ ਉਹਨਾਂ ਨੂੰ ਮਹਿਸੂਸ ਹੋਣਾ ਕਿ ਕੋਈ ਝਲਕ ਜਿਹੀ ਵੱਜੀ ਪ੍ਰਕਾਸ਼ ਦੀ, ਕੁਝ ਸੁਣਾਈ ਦਿੱਤਾ ਅੰਦਰੋਂ। ਹੌਲੀ ਹੌਲੀ ਫਿਰ ਉਹ ਰੋਸ਼ਨੀ ਜਿਹੜੀ ਆ ਉਹ ਤੇਜ਼ ਹੁੰਦੀ ਜਾਂਦੀ। ਫਿਰ ਇੱਕ ਸਮਾਂ ਇੱਦਾਂ ਦਾ ਵੀ ਕਹਿੰਦੇ ਆ ਜਾਂਦਾ ਆ ਕਿ ਉਹ ਜੋ ਕਮਰਾ ਆ ਪੂਰੇ ਪ੍ਰਕਾਸ਼ ਦੇ ਨਾਲ ਭਰ ਜਾਂਦਾ। ਇਸੇ ਤਰ੍ਹਾਂ ਪਹਿਲਾਂ ਆਪਾਂ ਨੂੰ ਹਲਕਾ ਹਲਕਾ ਅੰਦਰੋਂ ਧੁਨੀਆਂ, ਇਹ ਸ਼ਬਦ ਸੁਣਾਈ ਦਿੰਦੇ ਆ। ਫਿਰ ਜਦੋਂ ਆਪਾਂ ਰੈਗੂਲਰ ਬੈਠਦੇ ਹਾਂ, ਫਿਰ ਕਿਤੇ ਜਾ ਕੇ ਸਾਨੂੰ ਉਹ ਸਪਸ਼ਟ ਸੁਣਾਈ ਦਿੰਦਾ। ਨਾਮ ਦਾ ਲਗਾਤਾਰ ਅਭਿਆਸ ਹੀ ਸਾਨੂੰ ਅੰਤਰਗਤ ਲੈ ਕੇ ਜਾਂਦਾ, ਕਿਉਂਕਿ ਜਦੋਂ ਆਪਾਂ ਰਸਨਾ ਤੋਂ Simran ਕਰਦੇ ਹਾਂ, ਫਿਰ ਉਸੇ ਰਸਨਾ ਤੋਂ ਮਾਇਆ ਦੇ ਬੋਲ ਘੱਟ ਨਿਕਲਦੇ ਆ, ਨੇਤਰਾਂ ਤੋਂ ਮਾਇਆ ਨੂੰ ਘੱਟ ਵੇਖਦੇ ਹਾਂ, ਕੰਨਾਂ ਤੋਂ ਮਾਇਆ ਨੂੰ ਘੱਟ ਸੁਣਦੇ ਹਾਂ, ਮਨ ਆਪਣੇ ਆਪ ਹੀ ਅੰਤਰਗਤ ਜਾਣਾ ਸ਼ੁਰੂ ਹੋ ਜਾਂਦਾ।